ਸੂਤਰ ਦੱਸਦੇ ਨੇ ਕਿ ਬਿਕਰਮ ਸਿੰਘ ਮਜੀਠੀਆ ਮਾਮਲੇ ਦੇ ਵਿੱਚ ED enforcement directorate ਦੀ ਐਂਟਰੀ ਦੁਬਾਰਾ ਹੋ ਸਕਦੀ ਹੈ, ਜਿੱਥੇ ਅਜੇ ਵਿਜੀਲੈਂਸ ਬਿਊਰੋ ਦੇ ਵੱਲੋਂ ਬਿਕਰਮ ਸਿੰਘ ਮਜੀਠੀਆ ਦੇ ਉੱਤੇ FIR ਦਰਜ ਕਰਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਸੀ ਔਰ ਗਵਰਨਰ ਆਫ ਪੰਜਾਬ ਗੁਲਾਬ ਚੰਦ ਕਟਾਰੀਆ ਨੇ ਪ੍ਰੋਸੀਕਿਊਸ਼ਨ ਸੈਂਕਸ਼ਨ ਕਰ ਦਿੱਤੀ ਹੈ। ਉੱਥੇ ਹੀ ਹੁਣ ਇਹ ਚਰਚਾਵਾਂ ਨੇ ਕਿ ਇਸ ਮਾਮਲੇ ਦੇ ਵਿੱਚ ED ਦੀ ਇਨਵੋਲਵਮੈਂਟ ਵੀ ਆ ਸਕਦੀ ਹੈ। ਦੱਸ ਦਈਏ ਕਿ ED ਇਹ ਕੋਈ ਪਹਿਲੀ ਵਾਰ ਨਹੀਂ ਕਿ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ 'ਚ ਇਨਵੋਲਵ ਹੋਈ ਹੋਵੇ। ED ਦੇ ਵੱਲੋਂ 2013-14 ਦੇ ਵਿੱਚ ਵੀ ਇਨਵੋਲਵਮੈਂਟ ਦਿਖਾਈ ਗਈ ਸੀ। ਬਿਕਰਮ ਸਿੰਘ ਮਜੀਠੀਆ ਨੂੰ ਸੰਮਨ ਵੀ ਭੇਜੇ ਗਏ ਸੀ। ਬਹੁ ਕਰੋੜੀ ਡਰੱਗ ਰੈਕਟ ਘਪਲਾ, ਜਿਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਨਾਮ ਆ ਰਿਹਾ ਸੀ, ਜਗਦੀਸ਼ ਭੋਲਾ ਦੇ ਇੱਕ ਬਿਆਨ ਤੋਂ ਬਾਅਦ ਕਿਵੇਂ ਉਹ ਮਾਮਲਾ ਐਸਕੇਲੇਟ ਹੋਇਆ, ਉਸ ਤੋਂ ਲੈ ਕੇ ਹੁਣ ਤੱਕ ਇਹਦੀ ਜਾਂਚ ਲਗਾਤਾਰ ਜਾਰੀ ਸੀ ਔਰ ਖਾਸ ਤੌਰ ਦੇ ਉੱਤੇ ਉਸ ਵੇਲੇ ਦੀ ਸਰਕਾਰ ਜਿਹੜੀ ਅਕਾਲੀ ਦਲ ਦੀ ਸਰਕਾਰ ਸੀ, ਉਸ ਵੇਲੇ ਇਹ ਸਮਨਿੰਗ ਹੁੰਦੀ ਹੈ ਔਰ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਉਂਦੀ ਹੈ। ਉਸ ਵੇਲੇ ਵੀ ਇਹ ਚਰਚਾਵਾਂ ਸੀ ਕਿ ਕਾਂਗਰਸ ਇਸ ਮਸਲੇ ਦੇ ਉੱਤੇ ਕੁਝ ਕਰੂਗੀ। ਇੱਥੋਂ ਤੱਕ ਗੱਲਾਂ ਕੀਤੀਆਂ ਜਾਂਦੀਆਂ ਨੇ ਸੁਖਜਿੰਦਰ ਰੰਧਾਵਾ ਵੱਲੋਂ ਕਿ ਉਹ ਬਾਕਾਇਦਾ ਤੌਰ ਤੇ ਉਸ ਵੇਲੇ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਕੋਲ ਗਏ ਵੀ ਸਨ, ਪਰ ਉੱਥੋਂ ਉਹਨਾਂ ਨੂੰ ਜਵਾਬ ਦੇ ਦਿੱਤਾ ਗਿਆ ਕਿ ਸੱਤੀ ਯਾਨੀ ਕਿ ਸੱਤਿਆਜੀਤ ਮਜੀਠੀਆ ਉਹਨਾਂ ਦੇ ਕਰੀਬੀ ਨੇ, ਇਸ ਵਾਸਤੇ ਕੋਈ ਕਾਰਵਾਈ ਨਹੀਂ ਹੋ ਸਕੀ। ਹੁਣ ਤੱਕ ਇਹੀ ਜੋ ਵੇਖਣ ਨੂੰ ਸੁਣਨ ਨੂੰ ਮਿਲਿਆ। ਪਰ ਹੁਣ ਚਰਚਾਵਾਂ ਨੇ ਕਿ ED ਦੀ ਮੁੜ ਇਨਵੋਲਵਮੈਂਟ ਇਸ ਮਾਮਲੇ ਦੇ ਵਿੱਚ ਹੋਵੇ। ਮਸਲਨ ਜਿਹੜਾ ਮਾਮਲਾ 2025 ਦੇ ਵਿੱਚ ਦਰਜ ਹੋਇਆ ਔਰ ਬਿਕਰਮ ਸਿੰਘ ਮਜੀਠੀਆ ਦੀ ਪ੍ਰੋਸੀਕਿਊਸ਼ਨ ਸੈਂਕਸ਼ਨ ਹੋਈ ਹੈ, ਹੁਣ ਉਸ ਮਾਮਲੇ ਦੀਆਂ ਜੜ੍ਹਾਂ 2018 ਦੇ ਵਿੱਚੋਂ ਵੀ ਖੰਗਾਲੀਆਂ ਜਾਣਗੀਆਂ ਜਾਂ ਹੋ ਸਕਦਾ ਹੈ ਕਿ ਉਸ ਮਾਮਲੇ ਦੀਆਂ ਜੜ੍ਹਾਂ 2013-14 'ਚ ਜਾ ਕੇ ਵੀ ਖੰਗਾਲੀਆਂ ਜਾਣ, ਕਿਉਂਕਿ ਬਹੁਤ ਕੁਝ ਇਸ ਵੇਲੇ ਚਰਚਾਵਾਂ ਦਾ ਕੇਂਦਰ ਬਣਿਆ ਹੋਇਆ। ਅਜੇ ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਹੋਈ ਹੈ, ਉਹ ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਮਾਮਲੇ ਨੂੰ ਲੈ ਕੇ ਹੋਈ ਹੈ, ਜਿਹੜਾ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਮਾਮਲਾ ਵਿਜੀਲੈਂਸ ਬਿਊਰੋ ਨੇ ਦਰਜ ਕੀਤਾ ਸੀ ਔਰ ਉਸੇ ਮਾਮਲੇ ਨੂੰ ਲੈ ਕੇ ਜਿਸ ਦੇ ਵਿੱਚ 700 ਕਰੋੜ ਤੋਂ ਜ਼ਿਆਦਾ ਦਾ ਮਾਮਲਾ ਦੱਸਿਆ ਜਾ ਰਿਹਾ ਹੈ, ਉਸ ਦੇ ਸੰਦਰਭ ਦੇ ਵਿੱਚ 40,000 ਪੰਨਿਆਂ ਦੀ ਇੱਕ ਚਾਰਜ ਸ਼ੀਟ ਦਾਖਲ ਕਰਨ ਦੀ ਗੱਲ ਹੋਈ ਹੈ, ਜਿਸ ਦੇ ਵਿੱਚ ਸਬੂਤ ਅਤੇ ਗਵਾਹ ਦਰਜ ਕੀਤੇ ਗਏ ਨੇ। ਗਵਾਹਾਂ ਦੇ ਬਿਆਨ, 200 ਤੋਂ ਵੱਧ ਗਵਾਹਾਂ ਦੇ ਬਿਆਨ ਜਿਹੜੇ ਆ ਉਹ ਦੱਸੇ ਜਾ ਰਹੇ ਆ ਔਰ ਉਸੇ ਚੀਜ਼ ਨੂੰ ਲੈ ਕੇ, ਉਸੇ ਰਿਪੋਰਟ ਨੂੰ ਲੈ ਕੇ ਹੁਣ ਪ੍ਰੋਸੀਕਿਊਸ਼ਨ ਸੈਂਕਸ਼ਨ ਕਰ ਦਿੱਤੀ ਗਈ ਹੈ। ਹੁਣ ਉਸ ਉੱਤੇ ਮੁਕੱਦਮਾ ਚੱਲੇਗਾ। ਖੈਰ, ED ਦੀ ਇਨਵੋਲਵਮੈਂਟ ਦੀ ਗੱਲ ਕਰ ਲੈਂਦੇ ਹਾਂ। ED ਕਿਸ ਤਰ੍ਹਾਂ ਇਨਵੋਲਵ ਹੋਈ, ED ਕਿਸ ਹਵਾਲੇ ਦੇ ਨਾਲ ਇਨਵੋਲਵ ਹੋਈ? ਦਰਅਸਲ 6000 ਕਰੋੜ ਰੁਪਏ ਦਾ ਇੱਕ ਘਪਲਾ ਪੰਜਾਬ ਦੇ ਨਾਲ ਜੁੜਿਆ ਹੋਇਆ, ਪੰਜਾਬ ਦੇ ਵਿੱਚ ਬਹੁ ਕਰੋੜੀ ਡਰੱਗ ਰੈਕਟ ਦੇ ਨਾਲ ਮਸ਼ਹੂਰ ਦੱਸਿਆ ਜਾਂਦਾ ਹੈ ਔਰ ਉਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀ ਕੀ ਇਨਵੋਲਵਮੈਂਟ ਸੀ, ਇਸ ਨੂੰ ਜਾਂਚਣ ਵਾਸਤੇ ਸਭ ਤੋਂ ਪਹਿਲੀ ਵਾਰ ED ਇਸ ਮੈਟਰ 'ਚ ਇਨਵੋਲਵ ਹੁੰਦੀ ਹੈ ਔਰ 2014 ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਸਮਨ ਵੀ ਕੀਤਾ ਜਾਂਦਾ। ਵਿਸਥਾਰ 'ਚ ਦੇਖੀਏ ਤਾਂ ਇਸ ਵਿੱਚ ਇਲਜ਼ਾਮ ਲਗਾਇਆ ਗਿਆ ਸੀ ਕਿ ਮਜੀਠੀਆ 2013 ਦੇ ਵਿੱਚ ED ਦੁਆਰਾ ਬੇਨਕਾਬ ਕੀਤੇ ਗਏ ਬਹੁ ਕਰੋੜੀ ਸਿੰਥੈਟਿਕ ਡਰੱਗ ਰੈਕਟ ਦੇ ਵਿੱਚ ਸ਼ਾਮਲ ਸਨ।
ਜਿਸ ਵਿੱਚ ਸਾਬਕਾ DSP Jagdish ਭੋਲਾ ਸ਼ਾਮਲ ਸੀ, ਜਿਸ ਨੇ ਪੁੱਛਗਿੱਛ ਦੌਰਾਨ ਮਜੀਠੀਆ ਦਾ ਨਾਮ ਲਿਆ ਸੀ। ਮਜੀਠੀਆ ਨੂੰ ਫਰਵਰੀ 2022 ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਅਤੇ ਅਗਸਤ 2022 ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਜ਼ਮਾਨਤ ਮਿਲਣ ਤੋਂ ਪਹਿਲਾਂ 5 ਮਹੀਨੇ ਤੋਂ ਵੱਧ ਸਮਾਂ ਪਟਿਆਲਾ ਦੀ ਜੇਲ੍ਹ ਦੇ ਵਿੱਚ ਬਿਤਾਇਆ। ਚਰਨਜੀਤ ਸਿੰਘ ਚੰਨੀ ਦਾ ਉਹ ਦੌਰ ਸੀ ਔਰ ਉਸ ਵੇਲੇ ਬਿਕਰਮ ਸਿੰਘ ਮਜੀਠੀਆ ਦੀ ਇਹ ਗ੍ਰਿਫਤਾਰੀ ਹੁੰਦੀ ਹੈ 2021 ਦੀ ਇੱਕ FIR report ਦੇ ਉੱਤੇ। ਪਰ ਹੁਣ ਚਰਚਾਵਾਂ ਚੱਲ ਰਹੀਆਂ ਕਿ ਬਿਕਰਮ ਸਿੰਘ ਮਜੀਠੀਆ ਮਾਮਲੇ ਦੇ ਵਿੱਚ ED ਦੀ ਐਂਟਰੀ ਹੋ ਸਕਦੀ ਹੈ। ਪੰਜਾਬ ਵਿਜੀਲੈਂਸ ਦੇ ਕੋਲੋਂ ED record ਮੰਗ ਰਹੀ ਹੈ, ਇਹ ਵੀ ਚਰਚਾਵਾਂ ਨਿਕਲ ਕੇ ਸਾਹਮਣੇ ਆਈਆਂ। ਮਜੀਠੀਆ ਉੱਤੇ ਵੱਡੇ ਇਲਜ਼ਾਮ ਲੱਗੇ ਸਨ ਕਿ ਸਾਈਪਰਸ ਅਤੇ ਸਿੰਗਾਪੁਰ ਦੀਆਂ ਕੁਝ ਕੰਪਨੀਆਂ ਜ਼ਰੀਏ ਪੈਸੇ ਘੁਮਾਏ ਗਿਆ। ਇਲਜ਼ਾਮ ਲੱਗੇ ਕਿ Black Money ਨੂੰ White Money ਬਣਾਇਆ ਗਿਆ ਅਤੇ ਇਹ ਸਭ ਕੀਤਾ ਗਿਆ। ਜੇ ਸੂਤਰਾਂ ਮੁਤਾਬਕ ਮੰਨੀਏ ਤਾਂ ED ਦਾ ਇਸ ਕੇਸ ਦੇ ਵਿੱਚ ਆਉਣਾ ਇਹ ਦੱਸ ਜਾਂਦਾ ਹੈ ਕਿ ਅਕਾਲੀ ਦਲ ਤੇ ਭਾਜਪਾ ਵਿੱਚ ਆਉਣ ਵਾਲੇ ਸਮੇਂ ਰਿਸ਼ਤੇ ਕਿਵੇਂ ਦੇ ਹੋ ਸਕਦੇ ਨੇ। ਖੈਰ, ਇਸ ਤੋਂ ਇਲਾਵਾ ਦੱਸ ਦਈਏ ਕਿ ED ਨੇ, ਯਾਨੀ ਕਿ ਐਨਫੋਰਸਮੈਂਟ ਡਾਇਰੈਕਟੋਰੇਟ ਨੇ 2014 ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ 6000 ਕਰੋੜ ਦੇ ਕਥਿਤ ਡਰੱਗ ਕੇਸ ਸੰਬੰਧੀ ਸਮਨ ਕੀਤਾ ਸੀ। ED ਨੇ ਮਜੀਠੀਆ ਨੂੰ 26 ਦਸੰਬਰ 2014 ਨੂੰ ਜਵਾਬ ਦੇਣ ਦੇ ਲਈ ਜਲੰਧਰ ਦਫ਼ਤਰ ਦੇ ਵਿੱਚ ਹਾਜ਼ਰ ਹੋਣ ਦਾ ਸੱਦਾ ਵੀ ਭੇਜਿਆ ਸੀ। ਸੂਤਰਾਂ ਮੁਤਾਬਕ ਉਸ ਵੇਲੇ ਮਜੀਠੀਆ ਨੂੰ ਪੁੱਛ ਪੜਤਾਲ ਦੇ ਲਈ ਜਦੋਂ ਬੁਲਾਇਆ ਗਿਆ ਤਾਂ ਉਦੋਂ ਪੁੱਛਿਆ ਗਿਆ ਸੀ ਕਿ ਉਸ ਦੀ ਕੈਨੇਡਾ ਦੇ ਵਿੱਚ ਇਸ ਸੰਬੰਧੀ ਕਿਸੇ ਦੇ ਨਾਲ ਜਾਣ ਪਛਾਣ ਹੈ ਅਤੇ ਉਹ ਉਹਨਾਂ ਨਾਲ ਕਿਸ ਤਰ੍ਹਾਂ ਸੰਪਰਕ ਵਿੱਚ ਹੈ, ਬਾਹਰ ਵਿਦੇਸ਼ ਦੌਰੇ ਕਿੱਥੇ ਕੀਤੇ ਨੇ, ਉਸ ਦੇ ਪਰਿਵਾਰਕ ਜੀਆਂ ਦੇ ਬੈਂਕ ਖਾਤਿਆਂ ਤੇ ਐਸੈਟਸ ਸੰਗ੍ਰਹਿ ਦੀ ਜਾਣਕਾਰੀ ਆਦਿ ਮੰਗੀ ਗਈ ਸੀ। ਖੈਰ, ਉਸ ਤੋਂ ਬਾਅਦ ਬਹੁਤ ਸਾਰੀਆਂ ਜਾਂਚਾਂ ਚੱਲੀਆਂ। ED ਤੋਂ ਇਲਾਵਾ STF ਨੂੰ ਵੀ ਇਹਦੀ ਕਮਾਨ ਸੌਂਪੀ ਗਈ ਔਰ STF ਦੀ ਇੱਕ ਰਿਪੋਰਟ ਜਿਹੜੀ ਆ ਉਹ 2018 ਦੇ ਵਿੱਚ ਦਿੱਤੀ ਵੀ ਗਈ ਔਰ ਜਿਹੜੀ ਰਿਪੋਰਟ ਅਜੇ ਤੱਕ ਸੀਲਬੰਦ ਦੱਸੀ ਜਾ ਰਹੀ ਹੈ। ਹੁਣ ਹੋ ਸਕਦਾ ਕਿ ਉਹ ਵੀ ਰਿਪੋਰਟ ਜਿਹੜੀ ਆ ਉਹ ਖੋਲ੍ਹੀ ਜਾਵੇ। ਉਸ ਰਿਪੋਰਟ ਦੇ ਵਿੱਚ ਵੀ ਬਹੁਤ ਸਾਰੇ ਤੱਥ ਹੋਣ ਦੀਆਂ ਸੰਭਾਵਨਾਵਾਂ ਨੇ। aam admi party ਦੀ ਸਰਕਾਰ ਆਉਣ ਤੋਂ ਬਾਅਦ ਇਹ ਵੀ ਵਿਵਾਦ ਖੜਿਆ ਸੀ ਕਿ ਆਖਿਰ aam admi party ਉਹ ਰਿਪੋਰਟਸ ਕਿਉਂ ਨਹੀਂ ਖੋਲ੍ਹ ਰਹੀ। ਖੈਰ, ਉਸ ਰਿਪੋਰਟ ਦਾ ਇੱਕ ਲਿੰਕ ਤਾਂ ਰਾਜਜੀਤ ਦੇ ਨਾਲ ਵੀ ਜੁੜਿਆ ਸੀ, ਜਿਹੜਾ ਰਾਜਜੀਤ ਇਸ ਵੇਲੇ ਫਰਾਰ ਹੈ, ਔਰ ਹੋਰ ਰਿਪੋਰਟਸ ਵੀ ਇੱਦਾਂ ਦੀਆਂ ਮੌਜੂਦ ਨੇ ਉਸ ਸਮੇਂ ਦੀਆਂ 2018 ਦੀਆਂ, ਜਿਹੜੀਆਂ ਅਜੇ ਖੋਲ੍ਹਣੀਆਂ ਬਾਕੀ ਨੇ ਔਰ ਉਹਨਾਂ ਰਿਪੋਰਟਸ ਦੇ ਵਿੱਚ ਵੀ ਬਹੁਤ ਕੁਝ ਹੋ ਸਕਦਾ, ਇਹ ਵੀ ਚਰਚਾਵਾਂ ਨੇ। ਖੈਰ, ਹੁਣ ਵੱਡੇ ਪੱਧਰ ਦੇ ਉੱਤੇ ਲਿੰਕਸ ਜੁੜ ਸਕਦੇ ਨੇ ਇਸ ਮੁਕੱਦਮੇ ਦੇ ਨਾਲ, ਜਿਹੜਾ ਹੁਣ ਚੱਲਣ ਦੇ ਵਾਸਤੇ ਸੈਂਕਸ਼ਨ ਦੇ ਦਿੱਤੀ ਗਈ ਹੈ। ਉਹਦੇ ਨਾਲ ਵੇਖਣ ਦੀ ਲੋੜ ਹੈ ਕਿ ਹੁਣ ED ਦੀ ਇਨਵੋਲਵਮੈਂਟ ਕਿਵੇਂ ਦੀ ਰਹੂਗੀ, ED ਕੀ ਕੁਝ ਨਵਾਂ ਲੈ ਕੇ ਆਊਗੀ, ED ਕੀ ਕੁਝ ਇਸ ਕੇਸ ਨੂੰ ਪ੍ਰਦਾਨ ਕਰੂਗੀ, ਕਿਉਂਕਿ ਸਾਬਕਾ ਡਿਪਟੀ ਡਾਇਰੈਕਟਰ ED ਦੇ ਜਿਹੜੇ ਨੇ ਨਿਰੰਜਨ ਸਿੰਘ, ਉਹ ਆਲਰੇਡੀ ਆਪਣੇ ਬਿਆਨ ਜਿਹੜੇ ਆ ਉਹ ਦਰਜ ਕਰਵਾ ਚੁੱਕੇ ਆ ਔਰ ਇਸ ਮੈਟਰ ਦੇ ਉੱਤੇ ਹੁਣ ਵੱਖਰੇ ਪੱਧਰ ਦੇ ਉੱਤੇ ਜਾਂਚ ਛਿੜ ਸਕਦੀ ਹੈ। ਖਾਸ ਤੌਰ ਦੇ ਉੱਤੇ ਤਤਕਾਲੀ ਸਾਬਕਾ DGP Siddharth Chattopadhyay, ਉਹ ਵੀ ਆਪਣੇ ਬਿਆਨ ਜਿਹੜੇ ਆ ਉਹ ਦਰਜ ਕਰਵਾ ਚੁੱਕੇ ਆ। ਬਹੁਤ ਕੁਝ ਇਸ ਵੇਲੇ ਵਿਚਾਰਨਾ ਜ਼ਰੂਰੀ ਆ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਦੱਸਦੇ ਰਵਾਂਗੇ। ਬਣੇ ਰਹੋ one india punjabi। ਸੂਤਰ ਦੱਸਦੇ ਨੇ ਕਿ ਬਿਕਰਮ ਸਿੰਘ ਮਜੀਠੀਆ ਮਾਮਲੇ ਦੇ ਵਿੱਚ ED enforcement directorate ਦੀ ਐਂਟਰੀ ਦੁਬਾਰਾ ਹੋ ਸਕਦੀ ਹੈ, ਜਿੱਥੇ ਅਜੇ ਵਿਜੀਲੈਂਸ ਬਿਊਰੋ ਦੇ ਵੱਲੋਂ ਬਿਕਰਮ ਸਿੰਘ ਮਜੀਠੀਆ ਦੇ ਉੱਤੇ FIR ਦਰਜ ਕਰਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਸੀ ਔਰ ਗਵਰਨਰ ਆਫ ਪੰਜਾਬ ਗੁਲਾਬ ਚੰਦ ਕਟਾਰੀਆ ਨੇ ਪ੍ਰੋਸੀਕਿਊਸ਼ਨ ਸੈਂਕਸ਼ਨ ਕਰ ਦਿੱਤੀ ਹੈ। ਉੱਥੇ ਹੀ ਹੁਣ ਇਹ ਚਰਚਾਵਾਂ ਨੇ ਕਿ ਇਸ ਮਾਮਲੇ ਦੇ ਵਿੱਚ ED ਦੀ ਇਨਵੋਲਵਮੈਂਟ ਵੀ ਆ ਸਕਦੀ ਹੈ। ਦੱਸ ਦਈਏ ਕਿ ED ਇਹ ਕੋਈ ਪਹਿਲੀ ਵਾਰ ਨਹੀਂ ਕਿ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ 'ਚ ਇਨਵੋਲਵ ਹੋਈ ਹੋਵੇ। ED ਦੇ ਵੱਲੋਂ 2013-14 ਦੇ ਵਿੱਚ ਵੀ ਇਨਵੋਲਵਮੈਂਟ ਦਿਖਾਈ ਗਈ ਸੀ। ਬਿਕਰਮ ਸਿੰਘ ਮਜੀਠੀਆ ਨੂੰ ਸੰਮਨ ਵੀ ਭੇਜੇ ਗਏ ਸੀ। ਬਹੁ ਕਰੋੜੀ ਡਰੱਗ ਰੈਕਟ ਘਪਲਾ, ਜਿਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਨਾਮ ਆ ਰਿਹਾ ਸੀ, ਜਗਦੀਸ਼ ਭੋਲਾ ਦੇ ਇੱਕ ਬਿਆਨ ਤੋਂ ਬਾਅਦ ਕਿਵੇਂ ਉਹ ਮਾਮਲਾ ਐਸਕੇਲੇਟ ਹੋਇਆ, ਉਸ ਤੋਂ ਲੈ ਕੇ ਹੁਣ ਤੱਕ ਇਹਦੀ ਜਾਂਚ ਲਗਾਤਾਰ ਜਾਰੀ ਸੀ। ਔਰ ਖਾਸ ਤੌਰ ਦੇ ਉੱਤੇ ਉਸ ਵੇਲੇ ਦੀ ਸਰਕਾਰ ਜਿਹੜੀ ਅਕਾਲੀ ਦਲ ਦੀ ਸਰਕਾਰ ਸੀ, ਉਸ ਵੇਲੇ ਇਹ ਸਮਨਿੰਗ ਹੁੰਦੀ ਹੈ ਔਰ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਉਂਦੀ ਹੈ। ਉਸ ਵੇਲੇ ਵੀ ਇਹ ਚਰਚਾਵਾਂ ਸੀ ਕਿ ਕਾਂਗਰਸ ਇਸ ਮਸਲੇ ਦੇ ਉੱਤੇ ਕੁਝ ਕਰੂਗੀ। ਇੱਥੋਂ ਤੱਕ ਗੱਲਾਂ ਕੀਤੀਆਂ ਜਾਂਦੀਆਂ ਨੇ ਸੁਖਜਿੰਦਰ ਰੰਧਾਵਾ ਵੱਲੋਂ ਕਿ ਉਹ ਬਾਕਾਇਦਾ ਤੌਰ ਤੇ ਉਸ ਵੇਲੇ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਕੋਲ ਗਏ ਵੀ ਸਨ, ਪਰ ਉੱਥੋਂ ਉਹਨਾਂ ਨੂੰ ਜਵਾਬ ਦੇ ਦਿੱਤਾ ਗਿਆ ਕਿ ਸੱਤੀ ਯਾਨੀ ਕਿ ਸੱਤਿਆਜੀਤ ਮਜੀਠੀਆ ਉਹਨਾਂ ਦੇ ਕਰੀਬੀ ਨੇ, ਇਸ ਵਾਸਤੇ ਕੋਈ ਕਾਰਵਾਈ ਨਹੀਂ ਹੋ ਸਕੀ। ਹੁਣ ਤੱਕ ਇਹੀ ਜੋ ਵੇਖਣ ਨੂੰ ਸੁਣਨ ਨੂੰ ਮਿਲਿਆ। ਪਰ ਹੁਣ ਚਰਚਾਵਾਂ ਨੇ ਕਿ ED ਦੀ ਮੁੜ ਇਨਵੋਲਵਮੈਂਟ ਇਸ ਮਾਮਲੇ ਦੇ ਵਿੱਚ ਹੋਵੇ। ਮਸਲਨ ਜਿਹੜਾ ਮਾਮਲਾ 2025 ਦੇ ਵਿੱਚ ਦਰਜ ਹੋਇਆ ਔਰ ਬਿਕਰਮ ਸਿੰਘ ਮਜੀਠੀਆ ਦੀ ਪ੍ਰੋਸੀਕਿਊਸ਼ਨ ਸੈਂਕਸ਼ਨ ਹੋਈ ਹੈ, ਹੁਣ ਉਸ ਮਾਮਲੇ ਦੀਆਂ ਜੜ੍ਹਾਂ 2018 ਦੇ ਵਿੱਚੋਂ ਵੀ ਖੰਗਾਲੀਆਂ ਜਾਣਗੀਆਂ ਜਾਂ ਹੋ ਸਕਦਾ ਹੈ ਕਿ ਉਸ ਮਾਮਲੇ ਦੀਆਂ ਜੜ੍ਹਾਂ 2013-14 'ਚ ਜਾ ਕੇ ਵੀ ਖੰਗਾਲੀਆਂ ਜਾਣ, ਕਿਉਂਕਿ ਬਹੁਤ ਕੁਝ ਇਸ ਵੇਲੇ ਚਰਚਾਵਾਂ ਦਾ ਕੇਂਦਰ ਬਣਿਆ ਹੋਇਆ। ਅਜੇ ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਹੋਈ ਹੈ, ਉਹ ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਮਾਮਲੇ ਨੂੰ ਲੈ ਕੇ ਹੋਈ ਹੈ, ਜਿਹੜਾ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਮਾਮਲਾ ਵਿਜੀਲੈਂਸ ਬਿਊਰੋ ਨੇ ਦਰਜ ਕੀਤਾ ਸੀ ਔਰ ਉਸੇ ਮਾਮਲੇ ਨੂੰ ਲੈ ਕੇ ਜਿਸ ਦੇ ਵਿੱਚ 700 ਕਰੋੜ ਤੋਂ ਜ਼ਿਆਦਾ ਦਾ ਮਾਮਲਾ ਦੱਸਿਆ ਜਾ ਰਿਹਾ ਹੈ, ਉਸ ਦੇ ਸੰਦਰਭ ਦੇ ਵਿੱਚ 40,000 ਪੰਨਿਆਂ ਦੀ ਇੱਕ ਚਾਰਜ ਸ਼ੀਟ ਦਾਖਲ ਕਰਨ ਦੀ ਗੱਲ ਹੋਈ ਹੈ, ਜਿਸ ਦੇ ਵਿੱਚ ਸਬੂਤ ਅਤੇ ਗਵਾਹ ਦਰਜ ਕੀਤੇ ਗਏ ਨੇ। ਗਵਾਹਾਂ ਦੇ ਬਿਆਨ, 200 ਤੋਂ ਵੱਧ ਗਵਾਹਾਂ ਦੇ ਬਿਆਨ ਜਿਹੜੇ ਆ ਉਹ ਦੱਸੇ ਜਾ ਰਹੇ ਆ ਔਰ ਉਸੇ ਚੀਜ਼ ਨੂੰ ਲੈ ਕੇ, ਉਸੇ ਰਿਪੋਰਟ ਨੂੰ ਲੈ ਕੇ ਹੁਣ ਪ੍ਰੋਸੀਕਿਊਸ਼ਨ ਸੈਂਕਸ਼ਨ ਕਰ ਦਿੱਤੀ ਗਈ ਹੈ। ਹੁਣ ਉਸ ਉੱਤੇ ਮੁਕੱਦਮਾ ਚੱਲੇਗਾ। ਖੈਰ, ED ਦੀ ਇਨਵੋਲਵਮੈਂਟ ਦੀ ਗੱਲ ਕਰ ਲੈਂਦੇ ਹਾਂ। ED ਕਿਸ ਤਰ੍ਹਾਂ ਇਨਵੋਲਵ ਹੋਈ, ED ਕਿਸ ਹਵਾਲੇ ਦੇ ਨਾਲ ਇਨਵੋਲਵ ਹੋਈ? ਦਰਅਸਲ 6000 ਕਰੋੜ ਰੁਪਏ ਦਾ ਇੱਕ ਘਪਲਾ ਪੰਜਾਬ ਦੇ ਨਾਲ ਜੁੜਿਆ ਹੋਇਆ, ਪੰਜਾਬ ਦੇ ਵਿੱਚ ਬਹੁ ਕਰੋੜੀ ਡਰੱਗ ਰੈਕਟ ਦੇ ਨਾਲ ਮਸ਼ਹੂਰ ਦੱਸਿਆ ਜਾਂਦਾ ਹੈ ਔਰ ਉਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀ ਕੀ ਇਨਵੋਲਵਮੈਂਟ ਸੀ, ਇਸ ਨੂੰ ਜਾਂਚਣ ਵਾਸਤੇ ਸਭ ਤੋਂ ਪਹਿਲੀ ਵਾਰ ED ਇਸ ਮੈਟਰ 'ਚ ਇਨਵੋਲਵ ਹੁੰਦੀ ਹੈ ਔਰ 2014 ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਸਮਨ ਵੀ ਕੀਤਾ ਜਾਂਦਾ। ਵਿਸਥਾਰ 'ਚ ਦੇਖੀਏ ਤਾਂ ਇਸ ਵਿੱਚ ਇਲਜ਼ਾਮ ਲਗਾਇਆ ਗਿਆ ਸੀ ਕਿ ਮਜੀਠੀਆ 2013 ਦੇ ਵਿੱਚ ED ਦੁਆਰਾ ਬੇਨਕਾਬ ਕੀਤੇ ਗਏ ਬਹੁ ਕਰੋੜੀ ਸਿੰਥੈਟਿਕ ਡਰੱਗ ਰੈਕਟ ਦੇ ਵਿੱਚ ਸ਼ਾਮਲ ਸਨ, ਜਿਸ ਵਿੱਚ ਸਾਬਕਾ DSP Jagdish ਭੋਲਾ ਸ਼ਾਮਲ ਸੀ, ਜਿਸ ਨੇ ਪੁੱਛਗਿੱਛ ਦੌਰਾਨ ਮਜੀਠੀਆ ਦਾ ਨਾਮ ਲਿਆ ਸੀ। ਮਜੀਠੀਆ ਨੂੰ ਫਰਵਰੀ 2022 ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਅਤੇ ਅਗਸਤ 2022 ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਜ਼ਮਾਨਤ ਮਿਲਣ ਤੋਂ ਪਹਿਲਾਂ 5 ਮਹੀਨੇ ਤੋਂ ਵੱਧ ਸਮਾਂ ਪਟਿਆਲਾ ਦੀ ਜੇਲ੍ਹ ਦੇ ਵਿੱਚ ਬਿਤਾਇਆ।
ਚਰਨਜੀਤ ਸਿੰਘ ਚੰਨੀ ਦਾ ਉਹ ਦੌਰ ਸੀ ਔਰ ਉਸ ਵੇਲੇ ਬਿਕਰਮ ਸਿੰਘ ਮਜੀਠੀਆ ਦੀ ਇਹ ਗ੍ਰਿਫਤਾਰੀ ਹੁੰਦੀ ਹੈ 2021 ਦੀ ਇੱਕ FIR report ਦੇ ਉੱਤੇ। ਪਰ ਹੁਣ ਚਰਚਾਵਾਂ ਚੱਲ ਰਹੀਆਂ ਕਿ ਬਿਕਰਮ ਸਿੰਘ ਮਜੀਠੀਆ ਮਾਮਲੇ ਦੇ ਵਿੱਚ ED ਦੀ ਐਂਟਰੀ ਹੋ ਸਕਦੀ ਹੈ। ਪੰਜਾਬ ਵਿਜੀਲੈਂਸ ਦੇ ਕੋਲੋਂ ED record ਮੰਗ ਰਹੀ ਹੈ, ਇਹ ਵੀ ਚਰਚਾਵਾਂ ਨਿਕਲ ਕੇ ਸਾਹਮਣੇ ਆਈਆਂ। ਮਜੀਠੀਆ ਉੱਤੇ ਵੱਡੇ ਇਲਜ਼ਾਮ ਲੱਗੇ ਸਨ ਕਿ ਸਾਈਪਰਸ ਅਤੇ ਸਿੰਗਾਪੁਰ ਦੀਆਂ ਕੁਝ ਕੰਪਨੀਆਂ ਜ਼ਰੀਏ ਪੈਸੇ ਘੁਮਾਏ ਗਿਆ। ਇਲਜ਼ਾਮ ਲੱਗੇ ਕਿ Black Money ਨੂੰ White Money ਬਣਾਇਆ ਗਿਆ ਅਤੇ ਇਹ ਸਭ ਕੀਤਾ ਗਿਆ। ਜੇ ਸੂਤਰਾਂ ਮੁਤਾਬਕ ਮੰਨੀਏ ਤਾਂ ED ਦਾ ਇਸ ਕੇਸ ਦੇ ਵਿੱਚ ਆਉਣਾ ਇਹ ਦੱਸ ਜਾਂਦਾ ਹੈ ਕਿ ਅਕਾਲੀ ਦਲ ਤੇ ਭਾਜਪਾ ਵਿੱਚ ਆਉਣ ਵਾਲੇ ਸਮੇਂ ਰਿਸ਼ਤੇ ਕਿਵੇਂ ਦੇ ਹੋ ਸਕਦੇ ਨੇ। ਖੈਰ, ਇਸ ਤੋਂ ਇਲਾਵਾ ਦੱਸ ਦਈਏ ਕਿ ED ਨੇ, ਯਾਨੀ ਕਿ ਐਨਫੋਰਸਮੈਂਟ ਡਾਇਰੈਕਟੋਰੇਟ ਨੇ 2014 ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ 6000 ਕਰੋੜ ਦੇ ਕਥਿਤ ਡਰੱਗ ਕੇਸ ਸੰਬੰਧੀ ਸਮਨ ਕੀਤਾ ਸੀ। ED ਨੇ ਮਜੀਠੀਆ ਨੂੰ 26 ਦਸੰਬਰ 2014 ਨੂੰ ਜਵਾਬ ਦੇਣ ਦੇ ਲਈ ਜਲੰਧਰ ਦਫ਼ਤਰ ਦੇ ਵਿੱਚ ਹਾਜ਼ਰ ਹੋਣ ਦਾ ਸੱਦਾ ਵੀ ਭੇਜਿਆ ਸੀ। ਸੂਤਰਾਂ ਮੁਤਾਬਕ ਉਸ ਵੇਲੇ ਮਜੀਠੀਆ ਨੂੰ ਪੁੱਛ ਪੜਤਾਲ ਦੇ ਲਈ ਜਦੋਂ ਬੁਲਾਇਆ ਗਿਆ ਤਾਂ ਉਦੋਂ ਪੁੱਛਿਆ ਗਿਆ ਸੀ ਕਿ ਉਸ ਦੀ ਕੈਨੇਡਾ ਦੇ ਵਿੱਚ ਇਸ ਸੰਬੰਧੀ ਕਿਸੇ ਦੇ ਨਾਲ ਜਾਣ ਪਛਾਣ ਹੈ ਅਤੇ ਉਹ ਉਹਨਾਂ ਨਾਲ ਕਿਸ ਤਰ੍ਹਾਂ ਸੰਪਰਕ ਵਿੱਚ ਹੈ, ਬਾਹਰ ਵਿਦੇਸ਼ ਦੌਰੇ ਕਿੱਥੇ ਕੀਤੇ ਨੇ, ਉਸ ਦੇ ਪਰਿਵਾਰਕ ਜੀਆਂ ਦੇ ਬੈਂਕ ਖਾਤਿਆਂ ਤੇ ਐਸੈਟਸ ਸੰਗ੍ਰਹਿ ਦੀ ਜਾਣਕਾਰੀ ਆਦਿ ਮੰਗੀ ਗਈ ਸੀ। ਖੈਰ, ਉਸ ਤੋਂ ਬਾਅਦ ਬਹੁਤ ਸਾਰੀਆਂ ਜਾਂਚਾਂ ਚੱਲੀਆਂ। ED ਤੋਂ ਇਲਾਵਾ STF ਨੂੰ ਵੀ ਇਹਦੀ ਕਮਾਨ ਸੌਂਪੀ ਗਈ ਔਰ STF ਦੀ ਇੱਕ ਰਿਪੋਰਟ ਜਿਹੜੀ ਆ ਉਹ 2018 ਦੇ ਵਿੱਚ ਦਿੱਤੀ ਵੀ ਗਈ ਔਰ ਜਿਹੜੀ ਰਿਪੋਰਟ ਅਜੇ ਤੱਕ ਸੀਲਬੰਦ ਦੱਸੀ ਜਾ ਰਹੀ ਹੈ। ਹੁਣ ਹੋ ਸਕਦਾ ਕਿ ਉਹ ਵੀ ਰਿਪੋਰਟ ਜਿਹੜੀ ਆ ਉਹ ਖੋਲ੍ਹੀ ਜਾਵੇ। ਉਸ ਰਿਪੋਰਟ ਦੇ ਵਿੱਚ ਵੀ ਬਹੁਤ ਸਾਰੇ ਤੱਥ ਹੋਣ ਦੀਆਂ ਸੰਭਾਵਨਾਵਾਂ ਨੇ। aam admi party ਦੀ ਸਰਕਾਰ ਆਉਣ ਤੋਂ ਬਾਅਦ ਇਹ ਵੀ ਵਿਵਾਦ ਖੜਿਆ ਸੀ ਕਿ ਆਖਿਰ aam admi party ਉਹ ਰਿਪੋਰਟਸ ਕਿਉਂ ਨਹੀਂ ਖੋਲ੍ਹ ਰਹੀ। ਖੈਰ, ਉਸ ਰਿਪੋਰਟ ਦਾ ਇੱਕ ਲਿੰਕ ਤਾਂ ਰਾਜਜੀਤ ਦੇ ਨਾਲ ਵੀ ਜੁੜਿਆ ਸੀ, ਜਿਹੜਾ ਰਾਜਜੀਤ ਇਸ ਵੇਲੇ ਫਰਾਰ ਹੈ, ਔਰ ਹੋਰ ਰਿਪੋਰਟਸ ਵੀ ਇੱਦਾਂ ਦੀਆਂ ਮੌਜੂਦ ਨੇ ਉਸ ਸਮੇਂ ਦੀਆਂ 2018 ਦੀਆਂ, ਜਿਹੜੀਆਂ ਅਜੇ ਖੋਲ੍ਹਣੀਆਂ ਬਾਕੀ ਨੇ ਔਰ ਉਹਨਾਂ ਰਿਪੋਰਟਸ ਦੇ ਵਿੱਚ ਵੀ ਬਹੁਤ ਕੁਝ ਹੋ ਸਕਦਾ, ਇਹ ਵੀ ਚਰਚਾਵਾਂ ਨੇ। ਖੈਰ, ਹੁਣ ਵੱਡੇ ਪੱਧਰ ਦੇ ਉੱਤੇ ਲਿੰਕਸ ਜੁੜ ਸਕਦੇ ਨੇ ਇਸ ਮੁਕੱਦਮੇ ਦੇ ਨਾਲ, ਜਿਹੜਾ ਹੁਣ ਚੱਲਣ ਦੇ ਵਾਸਤੇ ਸੈਂਕਸ਼ਨ ਦੇ ਦਿੱਤੀ ਗਈ ਹੈ। ਉਹਦੇ ਨਾਲ ਵੇਖਣ ਦੀ ਲੋੜ ਹੈ ਕਿ ਹੁਣ ED ਦੀ ਇਨਵੋਲਵਮੈਂਟ ਕਿਵੇਂ ਦੀ ਰਹੂਗੀ, ED ਕੀ ਕੁਝ ਨਵਾਂ ਲੈ ਕੇ ਆਊਗੀ, ED ਕੀ ਕੁਝ ਇਸ ਕੇਸ ਨੂੰ ਪ੍ਰਦਾਨ ਕਰੂਗੀ, ਕਿਉਂਕਿ ਸਾਬਕਾ ਡਿਪਟੀ ਡਾਇਰੈਕਟਰ ED ਦੇ ਜਿਹੜੇ ਨੇ ਨਿਰੰਜਨ ਸਿੰਘ, ਉਹ ਆਲਰੇਡੀ ਆਪਣੇ ਬਿਆਨ ਜਿਹੜੇ ਆ ਉਹ ਦਰਜ ਕਰਵਾ ਚੁੱਕੇ ਆ ਔਰ ਇਸ ਮੈਟਰ ਦੇ ਉੱਤੇ ਹੁਣ ਵੱਖਰੇ ਪੱਧਰ ਦੇ ਉੱਤੇ ਜਾਂਚ ਛਿੜ ਸਕਦੀ ਹੈ। ਖਾਸ ਤੌਰ ਦੇ ਉੱਤੇ ਤਤਕਾਲੀ ਸਾਬਕਾ DGP Siddharth Chattopadhyay, ਉਹ ਵੀ ਆਪਣੇ ਬਿਆਨ ਜਿਹੜੇ ਆ ਉਹ ਦਰਜ ਕਰਵਾ ਚੁੱਕੇ ਆ। ਬਹੁਤ ਕੁਝ ਇਸ ਵੇਲੇ ਵਿਚਾਰਨਾ ਜ਼ਰੂਰੀ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।